ਮੇਰੇ ਭਾਪੇ ਵਾਲੀ ਹੱਥ ਮੋਢੇ ਮਾਰਨ ਦੀ। ਕਹਿੰਦਾ ਰਿਮਾਂਡ ਮਿਲਿਆ ਜੀ।
ਮਾਰ ਮਾਰ ਆਹ ਪਛਾਣਦਾ।
ਲਵਾਤੇ ਸਰ।
ਆਹ ਜਿਹੜਾ ਪਿਛਲਾ ਵਿਚਾਰਾ ਉਹ ਅੱਗੇ ਹੀਗਾ ਚਲਾਉਣ ਦਿਆ ਸੀ, ਇਹ ਵਿਚਾਰਾ ਪਿੱਛੇ ਬੈਠਾ ਸੀਗਾ।
ਪਹਿਲਾਂ ਬਾਈਟ ਕਰਾ ਦੋ ਨਾ।
ਦੇਖੋ ਜੀ, ਸਭ ਤੋਂ ਪਹਿਲੇ ਤੇ ਪੁਲਿਸ, ਕੋਈ ਵੀ ਜਿਹੜਾ ਡਿਪਾਰਟਮੈਂਟ ਆ, ਜਾਂ ਪੁਲਿਸ ਦੀ ਗੱਲ ਕਰਾਂ, ਆਰਮੀ ਦੀ ਗੱਲ ਕਰਾਂ, ਬੀਐਸਐਫ ਦੀ ਗੱਲ ਕਰਾਂ, ਕਿਸੇ ਵੀ ਡਿਪਾਰਟਮੈਂਟ 'ਚ ਗੱਲ ਕਰੀਏ ਤਾਂ ਉਹ ਹਰ ਕੋਈ ਕੰਮ ਕਰਨ ਵਾਸਤੇ ਘਰੋਂ ਨਿਕਲਦੇ ਨੇ। ਉਹ ਸਾਡੇ ਮਨ 'ਚ ਕਈ ਵਾਰੀ ਗਲਤ ਮਿੱਥ ਜਿਹੜੀ ਆ ਉਹ ਬਣ ਜਾਂਦੀ ਹੈ। ਮੇਰਾ ਦਸ ਤਰੀਕ ਨੂੰ ਫੋਨ ਜਿਹੜਾ ਸਨੈਚ ਹੋਇਆ ਸੀਗਾ, ਜਦੋਂ ਮੈਂ ਕੰਪਲੇਂਟ ਕਰਾਈ ਹੈ ਪੁਲਿਸ 'ਤੇ ਵਿਸ਼ਵਾਸ ਕਰਕੇ ਕਿ ਮੈਨੂੰ ਮੇਰਾ ਫੋਨ ਮਿਲੇ ਜਾਂ ਨਾ ਮਿਲੇ, ਪਰ ਦੋਸ਼ੀ ਜਿਹੜੇ ਨੇ ਉਹ ਕਾਬੂ ਜ਼ਰੂਰ ਕੀਤੇ ਜਾਣ ਤਾਂ ਜੋ ਕਿਸੇ ਹੋਰ ਨਾਲ ਇਸ ਤਰ੍ਹਾਂ ਦੀ ਹਰਕਤ ਹੈ ਉਹ ਨਾ ਕਰ ਸਕਣ। ਸੋ ਇਸੇ ਦੇ ਕਰਕੇ ਪੁਲਿਸ ਨੇ ਟੀਮ ਬਣਾਈ ਹੈ ਔਰ ਤਿੰਨ ਦਿਨ ਦੇ ਵਿੱਚ ਵਿੱਚ ਮੇਰਾ ਫੋਨ ਜਿਹੜਾ ਉਹਨਾਂ ਨੇ ਲੱਭਿਆ ਔਰ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਔਰ ਬਾਕੀ ਇਹ ਵੀ ਗੱਲ ਪੁਲਿਸ ਨੇ ਆਖੀ ਹੈ ਕਿ ਬਾਕੀ ਹੋਰ ਜਿਹੜਾ ਗਰੁੱਪ ਹੈ ਪੈਰਲਲ ਚੱਲ ਰਿਹਾ, ਉਹਨਾਂ ਨੂੰ ਵੀ ਜਲਦੀ ਕਾਬੂ ਕੀਤਾ ਜਾਏਗਾ, ਜੋ ਫੋਨ ਲੁੱਟਾਂ ਖੋਹਾਂ ਕਰਨ ਤੋਂ ਬਾਅਦ ਵੱਖ-ਵੱਖ ਸੂਬਿਆਂ 'ਚ ਭੇਜ ਦਿੰਦੇ ਨੇ, ਜਿਨ੍ਹਾਂ ਨੂੰ ਟਰੇਸ ਕਰਨਾ ਕਈ ਵਾਰੀ ਔਖਾ ਹੋ ਜਾਂਦਾ। ਪਰ ਸੀਸੀਟੀਵੀ ਦੀ ਮਦਦ ਦੇ ਨਾਲ ਪੁਲਿਸ ਨੂੰ ਜੋ ਹੈਲਪ ਮਿਲੀ ਹੈ, ਉਸ ਨਾਲ ਬਾਕੀ ਦੋਸ਼ੀ ਜਿਹੜੇ ਨੇ ਉਹ ਕਾਬੂ ਕੀਤੇ ਆ। ਔਰ ਪੁਲਿਸ ਨੇ ਇਹ ਵੀ ਕਿਹਾ ਕਿ ਜਿਹੜੇ ਹੋਰ ਜਿਹੜੇ ਗਰੁੱਪ ਨੇ ਐਕਟਿਵ ਨੇ ਸ਼ਹਿਰ ਦੇ ਵਿੱਚ, ਉਹਨਾਂ ਨੂੰ ਵੀ ਜਲਦੀ ਕਾਬੂ ਕੀਤਾ ਜਾਵੇਗਾ। ਮੈਂ ਸਭ ਤੋਂ ਪਹਿਲੇ ਤਾਂ ਇਹ ਅਪੀਲ ਕਰਦਾ ਕਿ ਜੇ ਮੇਰੇ ਨਾਲ ਇਸ ਤਰ੍ਹਾਂ ਹੋਇਆ, ਬਾਕੀਆਂ ਨਾਲ ਵੀ ਹੋ ਸਕਦਾ, ਪਰ ਮੈਂ ਇਸ ਗੱਲ ਤੋਂ ਬਹੁਤ ਸੁਖੀ ਹਾਂ ਕਿ ਮੈਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਕੇ ਗਏ, ਔਰ ਨੁਕਸਾਨ ਪਹੁੰਚਦਾ ਤਾਂ ਉਹ ਜ਼ਰੂਰ ਮਨ ਨੂੰ ਚੁੱਭਣਾ ਸੀਗਾ। ਪਰ ਇਹ ਹੈ ਕਿ ਜਿਹੜੇ ਮਿਹਨਤ ਕਰਕੇ ਚੀਜ਼ ਖਰੀਦੀ ਹੋਵੇ, ਰੱਬ ਉਹਦਾ ਮੁੱਲ ਜ਼ਰੂਰ ਮੋੜਦਾ, ਔਰ ਮਿਹਨਤ ਦੇ ਪੈਸੇ ਜਿਹੜੇ ਨੇ ਉਹ ਹਮੇਸ਼ਾ ਫਲਦੇ ਨੇ ਜੀ।
ਆਪਣਾ ਨਾਮ ਕੀ ਸਰ?
ਮੇਰਾ ਹਰਮੀਤ ਸਿੰਘ ਹੈ ਜੀ।